ਜਲਾਲਾਬਾਦ ਸਾਹਿਤ ਸਭਾ ਦੇ ਵੱਲੋਂ ਅੱਜ ਅਬੋਹਰ ਦੀ ਟੀਮ ਵੱਲੋਂ ਔਰ ਕਸ਼ਮੀਰ ਜੀ, ਪ੍ਰੋਫੈਸਰ ਕਸ਼ਮੀਰ ਜੀ ਵੱਲੋਂ ਲਿਖਿਆ ਨਾਟਕ ਜਨਕ ਅੱਜ ਜਲਾਲਾਬਾਦ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਅਹ ਨਾਟਕ ਦੀ ਜਿਹੜੀ ਟੀਮ ਹੈ, ਅਹ ਉਹਨਾਂ ਦੇ ਲੇਖਕ ਔਰ ਡਾਇਰੈਕਟਰ ਔਰ ਕੁਝ ਪਾਤਰ ਜਿਹੜੇ ਨੇ ਸਾਡੇ ਕੋਲ ਮੌਜੂਦ ਨੇ। ਜਾਣਨਾ ਚਾਹਾਂਗੇ ਕਿ ਇਸ ਨਾਟਕ ਦੇ ਬਾਰੇ ਉਹਨਾਂ ਦਾ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਦਿਮਾਗ ਦੇ ਵਿੱਚ ਆਇਆ ਕਿ ਅੱਜ ਦੇ ਸਮਾਜ ਨੂੰ ਇਸ ਤਰ੍ਹਾਂ ਦੇ ਨਾਟਕ ਦੀ ਦੇਣ ਹੈ। ਅਹ ਪ੍ਰੋਫੈਸਰ ਸਾਹਿਬ, ਤੁਸੀਂ ਇਹ ਜਿਹੜਾ ਨਾਟਕ ਲਿਖਿਆ ਹੈ ਜਿਹਦਾ ਨਾਮ ਹੈ ਜਨਕ, ਇਹ ਨਾਮ ਦੇ ਪਿੱਛੇ ਕੀ ਰਾਜ ਹੈ?
ਅ, ਸਰ, ਇਹ ਜਿਹੜਾ ਨਾਟਕ ਲਿਖਿਆ ਗਿਆ ਹੈ, ਪਹਿਲਾਂ ਤਾਂ ਤੁਹਾਡੇ ਜਲਾਲਾਬਾਦ ਵਾਲੇ ਸਾਰੇ ਅ, ਜਿਹੜੇ ਦਰਸ਼ਕ ਆਏ ਸੀ ਉਹਨਾਂ ਨੂੰ ਵਧਾਈ ਦੇ ਦਿੰਦੇ ਹਾਂ, ਕਿਉਂਕਿ ਉਹ ਇੰਨਾ ਭਰਵਾਂ ਹੁੰਗਾਰਾ ਸਾਨੂੰ ਦੇ ਕੇ ਗਏ ਆ ਜੀ। ਦੂਸਰਾ, ਇਹ ਨਾਟਕ ਜਦੋਂ ਲਿਖਿਆ ਗਿਆ ਜੀ, ਮੈਂ ਇਨਕਲੂਸਿਵ ਐਜੂਕੇਸ਼ਨ ਟੀਚ ਕਰਦਾ ਤੇ ਬੱਚਿਆਂ ਨੂੰ ਮੈਂ ਟ੍ਰਿਪ ਤੇ ਲੈ ਕੇ ਜਾਂਦਾ ਜੀ ਤਪੋਵਨ ਅੰਧ ਵਿਦਿਆਲਿਆ ਗੰਗਾਨਗਰ ਜੀ। ਉੱਥੇ ਮੈਂ ਦੇਖਦਾ ਕਿ ਉੱਥੇ ਜਿਹੜੇ ਡਿਸੇਬਲ ਬੱਚੇ ਨੇ ਉਹਨਾਂ ਦੇ ਬਾਰੇ ਉਹਨਾਂ ਦੇ ਜਿਹੜੇ ਡਾਇਰੈਕਟਰ ਨੇ ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਕਿ ਇਹਨਾਂ ਨੂੰ ਇਸ ਤਰ੍ਹਾਂ ਘਰੇ ਨਹੀਂ ਲੈ ਕੇ ਜਾਇਆ ਜਾਂਦਾ, ਇਹਨਾਂ ਨਾਲ ਕਿਸ ਤਰ੍ਹਾਂ ਦਾ ਬਿਹੇਵ ਹੁੰਦਾ ਹੈ। ਉਹ ਸਾਰੀਆਂ ਚੀਜ਼ਾਂ ਮੇਰੇ ਮਾਈਂਡ ਦੇ ਵਿੱਚ ਘਰ ਕਰ ਗਈਆਂ ਚਾਰ ਸਾਲਾਂ ਤੋਂ ਜੀ। ਉਹ ਹੌਲੀ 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 ਕਰਦਾ ਕਰਦਾ ਇਹ ਨਾਟਕ ਦਾ ਜਿਹੜਾ ਹੈ ਰੂਪ ਬਣ ਗਿਆ ਜੀ। ਅਸੀਂ ਇਹ ਨਾਟਕ ਉਹਨਾਂ ਨੂੰ ਹੀ ਡੈਡੀਕੇਟ ਕੀਤਾ ਹੈ ਕਿ ਉਹਨਾਂ ਸਾਰੇ ਬੱਚਿਆਂ ਨੂੰ ਡੈਡੀਕੇਟ ਕਰ ਰਹੇ ਹਾਂ ਜਿਹੜੇ ਇਸ ਤਰ੍ਹਾਂ ਦੇ ਬੱਚੇ ਸਮਾਜ ਦੇ ਵਿੱਚ ਨੇ। ਸਾਨੂੰ ਇਹਨਾਂ ਨਾਲ ਪ੍ਰੇਮ ਪਿਆਰ ਨਾਲ, ਮੁਹੱਬਤ ਨਾਲ ਰਹਿਣਾ ਚਾਹੀਦਾ ਹੈ। ਸਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਬੱਚਿਆਂ ਨਾਲ ਸਾਨੂੰ ਕਿਸੇ ਤਰ੍ਹਾਂ ਦੀ ਸਖਤੀ ਨਾਲ ਕੰਮ ਨਹੀਂ ਕਰਨਾ ਚਾਹੀਦਾ, ਬਲਕਿ ਇਹਨਾਂ ਨੂੰ ਪਿਆਰ ਅਤੇ ਮੁਹੱਬਤ ਦੀ ਲੋੜ ਹੈ ਸਾਨੂੰ ਵੀ। ਇਸ ਤਰ੍ਹਾਂ ਦੇ ਨਾਟਕ ਜਿਹੜੇ ਹੋਰ ਲਿਖਣ ਦੀ ਕੋਸ਼ਿਸ਼ ਕਰਾਂਗੇ ਅਸੀਂ ਕਿ ਸਮਾਜ ਨੂੰ ਇੱਕ ਨਵੀਂ ਸੇਧ ਦੇ ਸਕੀਏ ਜੀ।
ਇਸ ਤਰ੍ਹਾਂ ਇਸ ਤੋਂ ਪਹਿਲਾਂ ਵੀ ਕਿ ਤੁਸੀਂ ਨਾਟਕ ਲਿਖਿਆ?
ਨਹੀਂ ਸਰ, ਇਹ ਮੇਰਾ ਜ਼ਿੰਦਗੀ ਦਾ ਪਹਿਲਾ ਨਾਟਕ ਹੈ ਜੀ। ਇਸ ਤੋਂ ਬਾਅਦ ਸੋਚ ਰਹੇ ਹਾਂ ਕਿ ਹੋਰ ਆਪਾਂ ਲਿਖਾਂਗੇ। ਇਹ ਸ਼ੁਰੂਆਤ ਹੈ ਜੀ ਇਹ ਨਾਟਕ ਦੀ ਜੀ, ਪਹਿਲਾ ਹੀ ਨਾਟਕ ਹੈ ਜਨਕ ਜੀ।
ਅਹ ਤੁਸੀਂ ਬਤੌਰ ਅਹ, ਨਾਟਕ ਦੀ ਸਕ੍ਰਿਪਟ ਲਿਖੀ ਹੈ ਅਹ, ਫਿਲਮਾਂ ਵੀ ਲਿਖੀਆਂ ਜਾ ਰਹੀਆਂ ਨੇ।
ਜੀ।
ਅੱਜ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਵਿੱਚ ਇੱਕ ਬੜੇ ਵੱਡੇ ਪੱਧਰ ਤੇ ਜਿਹੜਾ ਉਭਾਰ ਆ ਰਿਹਾ, ਏ ਆਈ ਆ ਰਹੀ, ਉਹਨਾਂ ਦੇ ਵਿੱਚ ਹੋਰ ਵੀ ਜਿਹੜਾ ਅਹ, ਪਾਤਰਾਂ ਦੀ ਵੀ ਸ਼ਾਇਦ ਲੋੜ ਨਾ ਰਵੇ।
ਬਿਲਕੁਲ।
ਅਹ, ਕਿਵੇਂ ਦੇਖਦੇ ਹੋ ਕਿ ਅੱਜ ਦੇ ਅਹ, ਅਜੋਕੇ ਸਮੇਂ ਦੇ ਵਿੱਚ ਨਾਟਕਾਂ ਦੀ ਕਿੰਨੀ ਜ਼ਿਆਦਾ ਲੋੜ ਹੈ?
ਸਰ, ਅਜੋਕੇ ਸਮੇਂ ਦੇ ਵਿੱਚ ਨਾਟਕਾਂ ਦੀ ਬਹੁਤ ਲੋੜ ਹੈ ਜੀ। ਜਦੋਂ ਤੱਕ ਤੁਹਾਡੇ ਸਾਹਮਣੇ ਮੰਚ ਤੇ ਦੇ ਉੱਪਰ ਕਲਾਕਾਰ ਨਹੀਂ ਹੋਣਗੇ ਤੇ ਸਾਹਮਣੇ ਦਰਸ਼ਕ ਬੈਠੇ ਨਹੀਂ ਹੋਣਗੇ। ਨਾਟਕ ਅਜਿਹੀ ਵਿਧਾ ਹੈ ਜਿਹੜੀ ਦਰਸ਼ਕਾਂ ਨੂੰ ਆਪਣੇ ਤੱਕ ਜੋੜ ਕੇ ਰੱਖਦੀ ਹੈ ਜੀ। A I ਦੀ ਗੱਲ ਕਰ ਰਹੇ ਹੋ ਤੁਸੀਂ, ਸੋਸ਼ਲ ਮੀਡੀਆ ਦੀ ਗੱਲ ਕਰ ਰਹੇ ਹੋ, ਉਹ ਤੁਸੀਂ ਦੇਖਦੇ ਹੋ, ਸਕਿਪ ਕਰ ਦਿੰਦੇ ਹੋ ਜਾਂ ਫਿਰ ਤੁਸੀਂ ਇੱਕ ਮਿੰਟ ਲਈ ਗਾਇਬ ਕਰ ਦਿੰਦੇ ਹੋ, ਉਹ ਇੰਨਾ ਪ੍ਰਭਾਵ ਨਹੀਂ ਪਾ ਸਕਦੇ ਜੀ। ਜਿਹੜਾ ਤੁਸੀਂ ਲਾਈਵ ਦੇਖਦੇ ਹੋ, ਤੁਸੀਂ ਲਾਈਵ ਮਿਊਜ਼ਿਕ ਸੁਣ ਰਹੇ ਸੀ, ਲਾਈਵ ਦਾ ਆਰਟਿਸਟਾਂ ਨੂੰ ਦੇਖ ਰਹੇ ਸੀ ਮੰਚ ਉੱਪਰ, ਇਹ ਜ਼ਿਆਦਾ ਕਿਤੇ ਨਾ ਕਿਤੇ ਪ੍ਰਭਾਵਿਤ ਕਰਦਾ ਜੀ ਬਾਕੀ A I ਨਾਲੋਂ। ਦੇਖੋ, ਮਸ਼ੀਨੀ ਯੁੱਗ ਠੀਕ ਹੈ, ਆਪਾਂ ਅਸਮਾਨ ਨੂੰ ਛੂ ਰਹੇ ਹਾਂ, ਲੇਕਿਨ ਕਿਤੇ ਕਿਤੇ ਜਿਹੜਾ ਇਨਸਾਨ ਹੈ ਉਹ ਇਨਸਾਨ ਨੂੰ ਸਾਹਮਣੇ ਜਦੋਂ ਬੈਠ ਕੇ ਉਸ ਚੀਜ਼ ਨੂੰ ਸੁਣੇਗਾ ਤਾਂ ਜ਼ਿਆਦਾ ਆਨੰਦ ਆਏਗਾ ਜੀ। ਮੈਨੂੰ ਲੱਗਦਾ ਨਾਟਕ ਜਿਹੜਾ ਹੈ ਉਸ ਦੇ ਵਿੱਚ ਸਾਰੀਆਂ ਚੀਜ਼ਾਂ ਦਾ ਸੁਮੇਲ ਹੈ ਜੀ। ਉਹ ਸੰਗੀਤ ਵੀ ਹੈ, ਉਸ ਦੇ ਵਿੱਚ ਡਾਂਸ ਵੀ ਹੈ, ਉਹਦੇ ਵਿੱਚ ਇਮੋਸ਼ਨ ਵੀ ਹੈ, ਉਹਦੇ ਵਿੱਚ ਉਤਾਰ ਚੜ੍ਹਾਅ ਹੈਗੇ ਨੇ ਜਿਹੜੇ ਆਮ ਦਰਸ਼ਕਾਂ ਨੂੰ ਜਿਹੜਾ ਹੈ ਉਹ ਅਹ, ਵਧੀਆ ਹੁੰਗਾਰਾ ਦਿੰਦੇ ਨੇ।
ਜਿੰਦਾ ਜ਼ਿੰਦਗੀ ਹੈ।
ਜ਼ਿੰਦਗੀ ਜਿੰਦਾਬਾਦ ਹੈ ਜੀ ਨਾਟਕ ਜਿਹੜਾ ਹੈ ਜੀ।
ਇਸ ਨਾਟਕ ਦੇ ਵਿੱਚ ਜਿਹੜੇ ਬੱਚਿਆਂ ਦਾ ਜ਼ਿਕਰ ਕੀਤਾ ਕਿ ਉਹਨਾਂ ਦੀ ਪਰਵਰਿਸ਼ ਕਰਨ ਦੇ ਵਿੱਚ, ਜਿਹੜਾ ਸਕੂਲ ਚਲਾਉਣ ਦੇ ਵਿੱਚ ਪ੍ਰੋਫੈਸਰ ਦਾ ਰੋਲ ਕੀਤਾ ਔਰ ਉਹਨਾਂ ਦੀ ਵਾਈਫ ਦਾ ਰੋਲ ਕੀਤਾ।
ਤੇ ਜਿੰਨੀ ਜਲਦੀ ਤੁਹਾਨੂੰ ਰਹਿੰਦੀ ਹੈ ਨਾ, ਰੱਬ ਦਾ ਸ਼ੁਕਰ ਹੈ ਤੁਸੀਂ ਵਿਆਹ ਦੇ ਟਾਈਮ ਸੱਤ ਫੇਰੇ ਆਰਾਮ ਨਾਲ ਬੈਠ ਕੇ ਲਏ, ਨਹੀਂ ਤਾਂ ਤੁਸੀਂ ਤਾਂ ਤਿੰਨ ਫੇਰਿਆਂ ਤੋਂ ਬਾਅਦ ਤਾਂ ਕਹਿ ਦੇਣਾ ਸੀ, ਪੰਡਿਤ ਜੀ, ਬਾਕੀ ਦੇ ਚਾਰ ਫੇਰੇ ਲੈ ਕੇ ਨਹੀਂ ਆਪੇ ਆ ਜਾਊਗੀ, ਮੈਨੂੰ ਤਾਂ ਜਲਦੀ ਹੈ।
ਪ੍ਰੋਫੈਸਰ ਨੇ ਮੈਮ, ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਬਤੌਰ ਮਿਊਜ਼ਿਕ ਦੇ ਤੁਸੀਂ ਪ੍ਰੋਫੈਸਰ ਹੋ, ਮਿਊਜ਼ਿਕ, ਸੰਗੀਤ ਔਰ ਇੱਕ ਪਲੇ ਕਰਨਾ, ਮਤਲਬ ਕਿ ਇਹ ਕਹਿ ਸਕਦੇ ਹਾਂ ਕਿ ਇੱਕ ਐਕਟਰ ਦੇ ਤੌਰ ਤੇ ਅਹ, ਕਲਾ ਪੇਸ਼ ਕਰਨੀ, ਇਹ ਕਿਵੇਂ ਦਾ ਸੁਮੇਲ ਹੈ?
ਸਰ, ਮਿਊਜ਼ਿਕ ਵਿੱਚ ਵੀ ਇਮੋਸ਼ਨਸ ਹੁੰਦੇ ਆ ਤੇ ਤੁਸੀਂ ਆਪਣੇ ਜਿਹੜੇ ਅਹ, ਉਦਾਸੀਪਨ ਹੈ ਜਾਂ ਕੋਈ ਖੁਸ਼ਨੁਮਾ, ਤੁਸੀਂ ਕੁਝ ਵੀ ਫੀਲ ਕਰਾਉਣਾ ਸ- ਅਹ, ਬੱਚੇ ਲੋਕਾਂ ਨੂੰ, ਤੇ ਉਹ ਤੁਸੀਂ ਮਿਊਜ਼ਿਕ ਨਾਲ ਵੀ ਫੀਲ ਕਰਵਾ ਸਕਦੇ ਹੋ। ਪਰ ਜਿਹੜਾ ਨਾਟਕ ਹੈ, ਇਹਦੇ 'ਚ ਤੁਸੀਂ ਅਹ, ਆਪਣੇ ਫੇਸ ਦੇ ਐਕਸਪ੍ਰੈਸ਼ਨਸ ਜਾਂ ਤੁਸੀਂ ਸਭ ਉਹ ਸਭ ਚੀਜ਼ਾਂ ਤੁਸੀਂ ਦੱਸ ਸਕਦੇ ਹੋ, ਆਪਣੀ ਜੋ ਫੀਲਿੰਗਸ ਅੰਦਰ ਦੀਆਂ ਸਾਰੀਆਂ, ਉਹ ਚੀਜ਼ਾਂ ਤੁਸੀਂ ਅਹ, ਨਾਟਕ ਦੇ ਥਰੂ ਹੀ ਕੱਢ ਸਕਦੇ ਹੋ, ਜੋ ਚੀਜ਼ਾਂ ਤੁਸੀਂ ਮਿਊਜ਼ਿਕ ਦੇ ਥਰੂ ਨਹੀਂ ਕੱਢ ਸਕਦੇ।
ਅਹ, ਪਹਿਲਾਂ ਵੀ ਤੁਸੀਂ ਕਿਸੇ ਪਲੇ ਦੇ ਵਿੱਚ ਪਾਰਟ ਕੀਤਾ?
ਹਾਂਜੀ, ਅ, ਦੋ ਸਾਲ ਪਹਿਲਾਂ ਹੀ ਇੱਥੇ ਜੀ ਆਇਆਂ ਨੂੰ ਪਲੇ ਕੀਤਾ ਸੀਗਾ ਤੇ ਉਹਦੇ ਵਿੱਚ ਵੀ ਮੈਂ ਇੱਕ ਓਲਡ ਏਜ ਲੇਡੀ ਦਾ ਪਲੇ ਕਰੈਕਟਰ ਪਲੇ ਕੀਤਾ ਸੀਗਾ।
ਬਤੌਰ ਨਾਟਕ ਦੇ ਵਿੱਚ ਕਲਾਕਾਰ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਅ, ਮੈਨੂੰ ਪੰਜ ਸਾਲ ਹੋ ਗਏ ਆਰਾਮ ਨਾਲ।
ਅਹ, ਕਿਸੇ ਅਹ, ਮ, ਫਿਲਮ ਦੇ ਵਿੱਚ ਜਾਂ ਕਿਤੇ ਸੀਰੀਅਲ ਦੇ ਵਿੱਚ ਹੁਣ ਤੱਕ ਕੰਮ ਕੀਤਾ ਹੋਵੇ?
ਮੈਂ ਅ, ਥੋੜੇ ਟਾਈਮ ਪਹਿਲਾਂ ਹੀ ਕੋਟਲਾ ਛਪਾਕੀ ਮੂਵੀ ਉਹਦੀ ਸ਼ੂਟਿੰਗ ਕਰਕੇ ਆਈ ਸੀ ਤੇ ਹੁਣੇ ਥੋੜਾ ਟਾਈਮ ਪਹਿਲਾਂ ਹੀ ਕੋਟਾ ਸੀਕ੍ਰੇਟ ਦੀ ਇੱਕ ਸਾਡੀ ਮੂਵੀ ਆ ਰਹੀ ਹੈ ਤੇ ਉਹਦੇ ਵਿੱਚ ਵੀ ਮੈਂ ਕਰੈਕਟਰ ਪਲੇ ਕੀਤਾ ਆਪਣਾ।
ਅਹ, ਆਖਰੀ ਸਵਾਲ ਹੈ ਕਿ ਅਹ, ਜਦੋਂ ਇੱਕ ਪ੍ਰਮੋਟ ਹੋ ਜਾਂਦਾ ਹੈ ਕੋਈ ਵੀ ਕਲਾਕਾਰ, ਤਾਂ ਫਿਰ ਉਸ ਨੂੰ ਕਈ ਤਰ੍ਹਾਂ ਦੀ ਆਫਰਾਂ ਆਉਂਦੀਆਂ ਨੇ ਔਰ ਖਾਸ ਤੌਰ ਤੇ ਜੇ ਪਲੇ ਦੀ ਵੀ ਗੱਲ ਕਰੀਏ, ਸਕ੍ਰਿਪਟ ਜਿਹੜੀ ਹੈ ਜਦੋਂ ਲਿਖੀ ਜਾਂਦੀ ਹੈ ਤੇ ਉਹ ਅਲੱਗ-ਅਲੱਗ ਜਿਹੜੇ ਨੇ ਅੱਜ ਦੇ ਸਮੇਂ ਦੇ ਮੁਤਾਬਕ, ਜਿਵੇਂ ਗੀਤ ਵੱਜ ਰਹੇ ਨੇ ਕਿ ਉਹ ਸਮਾਜ ਦੇ ਹਾਣ ਦੇ ਨਹੀਂ ਹੈਗੇ, ਉਹ ਨੱਚਣ ਟੱਪਣ ਵਾਲੇ ਨੇ। ਕ- ਨਾਟਕ ਵੀ ਜਿਹੜੇ ਨੇ, ਫਿਲਮਾਂ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਆ ਰਹੀਆਂ, ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਫਿਲਮ ਜਿਹੜੀ ਸਮਾਜ ਨੂੰ ਸੇਧ ਨਾ ਦਿੰਦੀ ਹੋਵੇ, ਜਿਹੜੀ ਕਿ ਸਿਰਫ ਪੈਸੇ ਕਮਾਉਣ ਵਾਲੀ ਹੋਵੇ, ਜੇਕਰ ਉਹ ਤੁਹਾਨੂੰ ਆਫਰ ਹੁੰਦੀ ਹੈ ਤਾਂ ਕਰੋਗੇ ਜਾਂ ਨਹੀਂ ਕਰੋਗੇ?
ਸਰ, ਮੇਰੇ ਵੱਲੋਂ ਮੈਂ ਤੇ ਕਦੇ ਫਿਲਹਾਲ ਤੇ ਨਹੀਂ ਕਰੂੰਗੀ, ਕਿਉਂਕਿ ਮੇਰੇ ਜੋ ਜ਼ਮੀਰ ਹੈ ਨਾ, ਮੈਨੂੰ ਅਲਾਉ ਨਹੀਂ ਕਰਦੀ ਇਸ ਚੀਜ਼ ਬਾਰੇ, ਕਿਉਂਕਿ ਜਿਹੜੇ ਕਲਚਰ ਤੋਂ ਮੈਂ ਬਿਲੋਂਗ ਕਰਦੀ ਹਾਂ, ਪੰਜਾਬੀ ਕਲਚਰ ਹੈ ਜਾਂ ਮੇਰਾ, ਮੈਂ ਸਿੱਖ ਧਰਮ ਤੋਂ ਬਿਲੋਂਗ ਕਰਦੀ, ਸੋ ਮੈਨੂੰ ਉਹ ਚੀਜ਼ਾਂ ਨਹੀਂ ਮੈਂ ਅਡੈਪਟ ਕਰ ਕਦੇ ਕਰ ਕਰ ਪਾਉਂਗੀ।
ਅਹ ਪ੍ਰੋਫੈਸਰ ਗੁਲਜਿੰਦਰ ਕੌਰ, ਜਿਹੜੇ ਕਿ ਮਿਊਜ਼ਿਕ ਦੇ ਪ੍ਰੋਫੈਸਰ ਨੇ ਔਰ ਉਹਨਾਂ ਦਾ ਅਹ ਕਹਿ ਸਕਦੇ ਪੈਸ਼ਨ ਹੈ, ਸ਼ੌਂਕ ਹੈ ਕਿ ਉਹ ਬਤੌਰ ਕਲਾਕਾਰ, ਬਤੌਰ ਪਾਤਰ ਵੀ ਜਿਹੜਾ ਕੰਮ ਕਰਨ, ਉਹਨਾਂ ਨੇ ਕੰਮ ਕੀਤਾ ਹੈ। ਇੱਕ ਅਹ, ਅਹਿਮ ਰੋਲ ਜਿਹੜਾ ਬੱਚੀ ਦਾ ਰੋਲ ਖਾਸ ਤੌਰ ਤੇ ਜਿਹੜਾ ਅਦਾ ਕੀਤਾ ਅਹ ਇਸ ਨਾਟਕ ਦੇ ਵਿੱਚ। ਤਾਨਿਆ ਮਨਚੰਦਾ ਨੇ ਰੋਲ ਅਦਾ ਕੀਤਾ। ਅਹ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜਾ ਨਾਟਕਾਂ ਦੇ ਵਿੱਚ ਸਕ੍ਰਿਪਟ ਦੇ ਵਿੱਚ ਕੰਮ ਕਰਨ ਵਾਲਾ ਕਲਾਕਾਰ ਦਾ ਜਿਹੜਾ ਰੋਲ ਹੈ, ਉਹਦਾ ਕਿਤੇ ਨਾ ਕਿਤੇ ਜਿਹੜੀ ਬੈਕਗ੍ਰਾਉਂਡ ਹੈ ਉਹ ਅਹ ਨੁੱਕੜ ਨਾਟਕਾਂ ਦੇ ਨਾਲ ਜਾਂ ਕਿਸੇ ਨਾਲ ਜੁੜੀ ਹੁੰਦੀ ਹੈ। ਅਹ ਤਾਨੀਆ ਪ੍ਰੋਫੈਸਰ ਨੇ, ਆਰਮੀ ਸਕੂਲ ਦੇ ਵਿੱਚ ਔਰ ਖਾਸ ਤੌਰ ਤੇ ਐਮਐਸਸੀ ਕੈਮਿਸਟਰੀ ਹੈ। ਐਮਐਸਸੀ ਕੈਮਿਸਟਰੀ ਦਾ ਜਿਹੜਾ ਤਾਲਮੇਲ ਹੈ, ਉਹ ਸਾਹਿਤ ਨਾਲ ਕਿਵੇਂ ਹੈ, ਇਹ ਇੱਕ ਹੈਰਾਨੀਜਨਕ ਗੱਲ ਹੈ। ਸਵਾਲ ਵੀ ਤੁਹਾਡੇ ਤੇ ਇਹ ਪਹਿਲਾ ਹੈ ਕਿ ਕੈਮਿਸਟਰੀ ਕੈਮੀਕਲ ਹੈ।
ਹਾਂਜੀ।
ਹੈ ਇਹ ਜਿਹੜਾ ਜਿਉਂਦਾ ਇੱਕ ਜਾਗਦਾ ਮਨੁੱਖਾਂ ਨੂੰ ਜਗਾਉਣ ਵਾਲਾ ਇਮੋਸ਼ਨ ਪੈਦਾ ਕਰਨੇ, ਉਹਨਾਂ ਵਿੱਚ ਫੀਲਿੰਗ ਪੈਦਾ ਕਰਨੀ, ਇਹ ਕਿਵੇਂ ਖਿਆਲ ਆਇਆ?
ਸਰ, ਕੈਮੀਕਲਸ ਨੂੰ ਮਿਕਸ ਕਰਕੇ ਨਵਾਂ ਫਾਰਮੂਲਾ ਬਣਦਾ, ਉਵੇਂ ਹੀ ਨਾਟਕਾਂ 'ਚ ਇਮੋਸ਼ਨ ਨੂੰ ਮਿਕਸ ਕਰਕੇ ਇੱਕ ਨਵੀਂ ਇਮੋਸ਼ਨ ਤੇ ਲੋਕਾਂ ਨੂੰ ਜਾਗਰੂਕ ਕਰਨ ਵਾਲੀ ਚੀਜ਼ ਬਣਦੀ ਹੈ। ਨਾਟਕ ਸਾਰਿਆਂ ਨੂੰ ਜਗਾਉਂਦਾ ਹੈ ਤੇ ਕੈਮੀਕਲਸ ਤੁਹਾਨੂੰ ਨਵੀਂ ਨਵੀਂ ਚੀਜ਼ਾਂ ਦਿਖਾਉਂਦੇ ਨੇ, ਨਵੀਂ ਨਵੀਂ ਅਵਿਸ਼ਕਾਰ ਕਰਦੇ ਨੇ। ਬਸ ਉਸੇ ਤਰ੍ਹਾਂ ਨਾਟਕ ਨਾਲ।
ਇਸ ਤੋਂ ਪਹਿਲਾਂ ਕਿੰਨੇ ਅਹ, ਨਾਟਕਾਂ ਵਿੱਚ ਤੁਸੀਂ ਰੋਲ ਅਦਾ ਕੀਤਾ?
ਸਰ, ਮੈਂ ਬਾਰਾਂ ਸਾਲ ਤੋਂ ਕਰ ਰਹੀ ਹਾਂ ਤੇ ਮੈਂ ਕਈ ਨਾਟਕ ਕੀਤੇ ਨੇ। ਨਾਇਨਥ ਸਟੈਂਡਰਡ 'ਚ ਮੈਂ ਆਪਦਾ ਪਹਿਲਾ ਨਾਟਕ ਬਰਨਾਲਾ ਕਰ ਲਿਆ ਸੀ ਔਨ ਸਟੇਜ, ਤੇ ਉਹ ਕਾਫ ਤੋਂ ਬਾਅਦ ਮੈਂ ਕਾਫੀ ਨਾਟਕ ਕਰ ਰਹੀ ਹਾਂ ਤੇ ਅੱਜ ਵੀ।
ਅਹ, ਬਤੌਰ ਕਲਾਕਾਰ, ਅਹ, ਬਤੌਰ ਅਹ, ਕਲਾਕਾਰ ਕਿਸੇ ਫਿਲਮ ਦੇ ਵਿੱਚ ਜਾਂ ਕਿਸੇ ਸੀਰੀਅਲ, ਮੂਵੀ ਸੀਰੀਅਲ ਦੇ ਵਿੱਚ ਕੰਮ ਕੀਤਾ ਹੋਵੇ?
ਹਾਂਜੀ। ਅਹ ਨਹੀਂ ਸਰ, ਹਾਲੇ ਤੱਕ ਤਾਂ ਨਹੀਂ ਅਹ ਨਹੀਂ ਕੀਤਾ। ਐਜ਼ ਅ ਟੀਚਰ ਹੀ ਮੈਂ ਆਪਦਾ ਰੋਲ ਜਿਹੜਾ ਪਲੇ ਕਰ ਰਹੀ ਹਾਂ। ਮੈਨੂੰ ਉੱਥੇ ਵੀ ਮਜ਼ਾ ਆਉਂਦਾ ਹੈ, ਇੱਥੇ ਵੀ ਮਜ਼ਾ ਆਉਂਦਾ ਹੈ, ਪਰ ਹਾਂ, ਮੈਨੂੰ ਨਾਟਕ ਕਰਨੇ ਜ਼ਿਆਦਾ ਪਸੰਦ ਨੇ, ਤਾਂ ਕਰਕੇ।
ਹਾਂ, ਅਹ, ਸਾਡੇ ਨਾਲ ਜਿਨ੍ਹਾਂ ਨੇ ਪ੍ਰੋਫੈਸਰ ਦਾ ਰੋਲ ਕੀਤਾ, ਸਰ ਮੌਜੂਦ ਨੇ।
ਬੇਟੀ ਦਾ ਐਡਮਿਸ਼ਨ ਕਰਵਾਉਣਾ ਸੀ। ਮੈਂ ਕੱਲ੍ਹ ਹੀ ਤੁਹਾਡੇ ਸਕੂਲ ਦੇ ਬਾਰੇ ਆਪਣੇ ਨਿਊਜ਼ਪੇਪਰ 'ਚ ਪੜ੍ਹਿਆ ਤੇ ਤੁਹਾਨੂੰ ਫੋਨ ਵੀ ਕਰਿਆ ਸੀ।
ਓਕੇ, ਤੁਹਾਡਾ ਫੋਨ ਸੀ?
ਜੀ ਸਰ।
ਦੱਸੋ।
ਬੇਟੀ ਦਾ ਐਡਮਿਸ਼ਨ ਕਰਵਾਉਣਾ ਸੀ ਸਰ।
ਉਹ ਤਾਂ ਠੀਕ ਹੈ, ਪਰ ਬੱਚੀ ਕਿੱਥੇ ਹੈ?
ਬੱਚੀ ਬੱਚੀ ਕਾਰ 'ਚ ਹੈ, ਮੈਂ ਹੁਣੇ ਲੈ ਕੇ ਆਉਂਦਾ।
ਬੁੱਧੀ ਬੱਚਿਆਂ ਦੇ ਜੀਵਨ ਤੇ ਝਾਤ ਪਾਉਂਦਾ ਨਾਟਕ ਜਨਕ ਦੇ ਵਿੱਚ ਉਹਨਾਂ ਬੱਚਿਆਂ ਦੀ ਸਾਂਭ ਸੰਭਾਲ ਔਰ ਅਹ, ਬਤੌਰ ਗਾਰਡੀਅਨ, ਬਤੌਰ ਪ੍ਰੋਫੈਸਰ ਜਿਹੜਾ ਕੰਮ ਕਰਨ ਵਾਲੇ ਨੇ ਅਹ, ਸਰ ਅਹ, ਉਤਰੇਜਾ ਜੀ, ਹਨੀ ਉਤਰੇਜਾ ਜੀ, ਜਿਨ੍ਹਾਂ ਨੇ ਬਹੁਤ ਬਾਕਮਾਲ ਜਿਹੜਾ ਇਹਦੇ ਵਿੱਚ ਰੋਲ ਅਦਾ ਕੀਤਾ। ਤੁਸੀਂ ਪ੍ਰੋਫੈਸਰ ਦਾ ਔਰ ਇਹਦੇ ਵਿੱਚ ਬਾਪ ਦਾ ਰੋਲ, ਬਾਪ ਦੀ ਅਹ, ਕੀ ਇੱਕ ਜ਼ਿੰਮੇਵਾਰੀ ਹੁੰਦੀ, ਉਹ ਵੀ ਤੁਸੀਂ ਰੋਲ ਅਦਾ ਕੀਤਾ। ਅਹ, ਕਿਵੇਂ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਨਾਟਕ ਅੱਜ ਦੇ ਸਮਾਜ ਦੇ ਵਿੱਚ ਉਹ ਜ਼ਰੂਰੀ ਨੇ?
ਅ, ਸਰ, ਅ, ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਜੋ ਅਸੀਂ ਵਿਸ਼ਾ ਚੁੱਕਿਆ, ਇਸ ਵਿਸ਼ੇ ਉੱਤੇ ਨਾਟਕ ਬਹੁਤ ਘੱਟ ਨੇ। ਕਿਉਂ? ਕਿਉਂਕਿ ਇਹਨਾਂ ਵਿਸ਼ਿਆਂ ਦੇ ਉੱਤੇ ਨਾਟਕ ਅ, ਅੱਜ ਦੇ ਸਮੇਂ ਦੇ ਵਿੱਚ ਮੈਂ ਗੱਲ ਕਰਾਂ ਨਸ਼ੇ ਉੱਤੇ, ਫੈਮਿਲੀ ਦੇ ਵਿੱਚ ਸੌ ਪ੍ਰੋਬਲਮ ਹੁੰਦੀ ਹੈ, ਉਹਦੇ ਉੱਤੇ ਨਾਟਕ ਹੈ, ਲੇਕਿਨ ਇਸ ਵਿਸ਼ੇ ਤੇ ਨਾਟਕ ਕੋਈ ਨਹੀਂ ਕਰਦਾ। ਇਹ ਫਸਟ ਟਾਈਮ ਹੋਇਆ ਕਿ ਇੱਕ ਅਲੱਗ ਦੇ ਨਾਟਕ ਦੇ ਇੱਕ ਅਲੱਗ ਜਿਹਾ ਟੌਪਿਕ ਲੈ ਕੇ ਅਸੀਂ ਨਾਟਕ ਕਰ ਰਹੇ ਹਾਂ। ਅ, ਜਦੋਂ ਵੀ ਅਸੀਂ ਨਾਟਕ ਦਾ ਨਾਮ ਦੱਸਦੇ ਹਾਂ ਲੋਕਾਂ ਨੂੰ ਜਨਕ, ਲੋਕ ਸਮਝਦੇ ਆ ਵੀ ਇਹ ਸ਼ਾਇਦ ਕੋਈ ਅ, ਰਾਜਾ ਜਨਕ ਦੇ ਉੱਤੇ ਹੋਏਗਾ, ਮਹਾਭਾਰਤ ਤਰ੍ਹਾਂ ਕੋਈ ਹੋਏਗਾ, ਰਮਾਇਣ ਹੋ ਸਕਦੀ ਹੈ। ਲੇਕਿਨ ਜਦੋਂ ਲੋਕ ਆ ਕੇ ਇਸ ਨਾਟਕ ਨੂੰ ਵੇਖਦੇ ਆ ਤਾਂ ਇਹ ਨਾਟਕ ਇੱਕ ਅਲੱਗ ਹੀ ਵਿਸ਼ੇ ਦੇ ਤੌਰ ਤੇ ਉੱਭਰਦਾ ਹੈ। ਅ, ਸੋ ਇਸ ਤਰ੍ਹਾਂ ਦੇ ਜਿਹੜੇ ਵਿਸ਼ੇ ਹੈ, ਅਸੀਂ ਮੁੱਦਾ ਚੱਕਿਆ ਤੇ ਅਸੀਂ ਲੋਕਾਂ ਨੂੰ ਇਹੀ ਗਾਈਡ ਕਰ ਰਹੇ ਹਾਂ ਕਿ ਤੁਸੀਂ ਇਹਨਾਂ ਵਿਸ਼ਿਆਂ ਨੂੰ ਅੱਗੇ ਲੈ ਕੇ ਜਾਓ, ਇਸ ਤਰ੍ਹਾਂ ਦੇ ਬੱਚਿਆਂ ਨੂੰ ਅਪਣਾਓ। ਲੋਕ ਐ- ਇਸ ਤਰ੍ਹਾਂ ਦੇ ਬੱਚਿਆਂ ਨੂੰ ਜਿਹੜੇ ਆ ਕਿ ਅਵੋਇਡ ਕਰ ਰਹੇ ਨੇ, ਅਪਣਾ ਨਹੀਂ ਰਹੇ।
ਘਰਾਂ, ਫੈਮਿਲੀ ਦੇ ਵਿੱਚ ਆਪਾਂ ਵੇਖਦੇ ਹਾਂ, ਘਰਾਂ ਦੇ ਵਿੱਚ ਆਮ ਇਸ ਤਰ੍ਹਾਂ ਦੇ ਬੱਚੇ ਹੁੰਦੇ ਆ, ਲੇਕਿਨ ਲੋਕ ਇਹ ਫੀਲ ਕਰਦੇ ਨੇ ਕਿ ਬੱਚਾ ਜਲਦੀ ਤੋਂ ਜਲਦੀ ਰੱਬ ਕੋਲ ਜਾਵੇ, ਇਹ ਬਸ ਮਤਲਬ ਪਰੇਸ਼ਾਨ ਰਹਿੰਦੇ ਆ। ਲੇਕਿਨ ਅਸੀਂ ਲੋਕਾਂ ਨੂੰ ਇਹੀ ਸੁਨੇਹਾ ਦੇ ਰਹੇ ਹਾਂ ਕਿ ਇਹ ਵੀ ਬੱਚੇ ਰੱਬ ਦੇ ਜੀਅ ਨੇ, ਜਿਵੇਂ ਆਪਾਂ ਇੱਕ ਇਨਸਾਨ ਇੱਕ ਜੀਵ ਹੈ, ਇਹ ਵੀ ਉਸੇ ਤਰ੍ਹਾਂ ਹੀ ਨੇ। ਇਹਨਾਂ ਨੂੰ ਅਪਣਾਓ, ਇਹਨਾਂ ਨੂੰ ਇਗਨੋਰ ਨਾ ਕਰੋ।
ਇਸ ਨਾਟਕ ਦੀ ਇਹ ਖਾਸੀਅਤ ਹੈ ਕਿ ਇਸ ਨਾਟਕ ਦੀ ਸਕ੍ਰਿਪਟ ਤੇ ਕੰਮ ਕਰਨ ਵਾਲਾ ਹਰ ਪਾਤਰ ਦੀ ਵੰਨਗੀ ਵੱਖਰੀ ਹੈ। ਕੋਈ ਬਿਜ਼ਨਸਮੈਨ ਹੈ, ਕੋਈ ਪ੍ਰੋਫੈਸਰ ਹੈ ਔਰ ਕੋਈ ਅਲੱਗ-ਅਲੱਗ ਕੰਮ ਕਰਦਾ ਹੈ। ਇਹ ਆਪਣਾ ਜਿਹੜਾ ਕੰਮ ਹੈ ਅਹ ਬਤੌਰ ਬਿਜ਼ਨਸ ਦੇ ਤੌਰ ਤੇ ਟੈਂਟ ਦਾ ਕੰਮ ਕਰਦੇ ਨੇ ਵੈਭਵ ਅਗਰਵਾਲ ਔਰ
ਤੁਹਾਨੂੰ ਲੱਡੂ ਕਿਹਾ ਸੀ, ਲੱਡੂ।
ਇਹਨਾਂ ਨੇ ਜਿਹੜਾ ਇੱਕ ਅਹ, ਵਿਦਿਆਰਥੀ ਦਾ ਰੋਲ ਕੀਤਾ, ਉਹ ਬਾ ਕਮਾਲ ਰੋਲ ਹੀ ਨਹੀਂ ਕੀਤਾ ਔਰ ਨਾਲ ਦੀ ਨਾਲ ਜਿਹੜੀ ਇਹਨਾਂ ਦੀ ਖਾਸੀਅਤ ਹੈ ਕਿ ਇਹਨਾਂ ਦਾ ਥੀਏਟਰ ਨਾਲ ਕੋਈ ਵਾਹ ਵਾਸਤਾ ਨਹੀਂ ਹੈ, ਉਹਦੇ ਬਾਵਜੂਦ ਕਮਾਲ ਦਾ ਥੀਏਟਰ ਕਰਨਾ। ਇਹਨਾਂ ਤੋਂ ਜਾਣਨਾ ਚਾਹਾਂਗੇ ਅਹ, ਵੈਭਵ ਜੀ ਕਿ ਤੁਸੀਂ ਇਸ ਪਲੇ ਦੇ ਵਿੱਚ ਕੰਮ ਕੀਤਾ, ਇਸ ਤੋਂ ਪਹਿਲਾਂ ਵੀ ਪਲੇ 'ਚ ਕੰਮ ਕੀਤਾ?
ਜੀ ਜੀ ਮੈਨੂੰ ਨੌਂ ਸਾਲ ਹੋ ਗਏ ਥੀਏਟਰ ਕਰਦੇ ਨੂੰ। ਪਹਿਲੀ ਵਾਰੀ ਜਦੋਂ ਮੈਂ ਪਲੱਸ ਵਨ ਚ ਸੀਗਾ, ਗਿਆਰ੍ਹਵੀਂ ਜਮਾਤ ਚ, ਉਦੋਂ ਪਹਿਲੀ ਵਾਰੀ ਸਟੇਜ ਤੇ ਚੜ੍ਹਿਆ ਸੀ। ਕਾਲਜ ਵਿੱਚ ਫੰਕਸ਼ਨ ਹੁੰਦੇ, ਐਨੂਅਲ ਫੰਕਸ਼ਨ, ਟੈਲੈਂਟ ਹੰਟ ਹੋਇਆ ਸੀਗਾ, ਉੱਥੋਂ ਸ਼ੁਰੂ ਕੀਤਾ ਸੀ ਤੇ ਉਦੋਂ ਭੁਪਿੰਦਰ ਸਰ ਨਾਲ ਮਿਲਿਆ ਸੀ ਮੈਂ ਪਹਿਲੀ ਵਾਰੀ ਤੇ ਨੌਂ ਸਾਲ ਹੋ ਗਏ ਉਸ ਗੱਲ ਨੂੰ।
ਅਹ, ਕਿਵੇਂ ਲੱਗਿਆ ਕਿ ਇਹ ਬਾਕੀ ਵੀ ਪਹਿਲਾਂ ਵੀ ਤੁਸੀਂ ਪਲੇ ਕੀਤੇ, ਇਸ ਪਲੇ ਦੇ ਵਿੱਚ ਕੰਮ ਕਰਕੇ?
ਇਸ ਪਲੇ 'ਚ ਜਿਹੜੇ ਬਾਕੀ ਪਲੇ ਹੁੰਦੇ ਜੀ, ਜਦੋਂ ਆਪਾਂ ਸਕ੍ਰਿਪਟ ਪੜ੍ਹਦੇ ਹਾਂ, ਕਿਤੇ ਨਾ ਕਿਤੇ ਆਪਾਂ ਨੂੰ ਸਿਚੁਏਸ਼ਨ ਦਿਮਾਗ 'ਚ ਆ ਜਾਂਦੀ ਹੈ, ਲੇਕਿਨ ਇਹਦੀ ਸਿਚੁਏਸ਼ਨ ਤਾਂ ਨਹੀਂ ਦਿਮਾਗ 'ਚ ਆ ਰਹੀ ਸੀ ਕਿਉਂਕਿ ਇੱਕ ਨਾਰਮਲ ਪਰਸਨ ਨੂੰ ਐਜ਼ ਅ ਹੈਂਡੀਕੈਪਡ ਬਣਨਾ ਬਹੁਤ ਔਖੀ ਗੱਲ ਹੈ ਜੀ, ਕਿਉਂਕਿ ਪੂਰਾ ਇੱਕ ਘੰਟਾ ਉਸ ਐਨਰਜੀ ਨਾਲ ਮੈਨੂੰ ਸਟਾਰਟਿੰਗ 'ਚ ਬਹੁਤ ਦਿੱਕਤ ਆਈ ਸੀ। ਲੇਕਿਨ ਸਾਡੇ ਡਾਇਰੈਕਟਰ ਹਨੀ ਤੁਰੇਜਾ ਜੀ ਨੇ, ਉਹਨਾਂ ਨੇ ਮੈਨੂੰ ਦੋ ਤਿੰਨ ਲਾਈਵ ਰੈਫਰੈਂਸ ਕਹੇ ਕਿ ਉੱਥੇ ਇੱਕ ਬੱਚਾ ਬੈਠਦਾ ਹੈ, ਜਿਹੜੇ ਮੰਦਿਰ ਦੇ ਬਾਹਰ ਬੈਠੇ ਹੁੰਦੇ ਆ, ਉਹਨਾਂ ਨੂੰ ਆਬਜ਼ਰਵ ਕਰਕੇ ਇੱਕ ਦੋ ਦਿਨ। ਮੈਂ ਇੱਕ ਦੋ ਦਿਨ ਮੰਦਿਰ ਦੇ ਬਾਹਰ ਉਹਨਾਂ ਨੂੰ ਵੇਖਿਆ, ਕਿਵੇਂ ਕੰਬਦੇ ਆ ਉਹ, ਉਹਨਾਂ ਦੀ ਫੇਸ ਮੂਵਮੈਂਟਸ, ਉਹਨਾਂ ਦੇ ਹੈਂਡ ਮੂਵਮੈਂਟਸ, ਉਹਨਾਂ ਦੇ ਫੁੱਟ ਮੂਵਮੈਂਟਸ, ਤੇ ਫਿਰ ਉਹਨੂੰ ਮੈਂ ਅਪਣਾਇਆ। ਉਸ ਤੋਂ ਬਾਅਦ ਮੇਰੇ ਲਈ ਵੀ ਈਜ਼ੀ ਹੋ ਗਿਆ ਕਿਤੇ ਨਾ ਕਿਤੇ ਆਪਣੀ ਬੋਡੀ ਲੈਂਗੁਏਜ ਨੂੰ ਉਹਨਾਂ ਦੀ ਤਰ੍ਹਾਂ ਕਰਨਾ ਤੇ ਫਿਰ ਮੈਂ ਮਿਹਨਤ ਕੀਤੀ ਪੂਰਾ ਦਿਨ ਤੇ Thank you.
ਬਹੁਤ ਅੱਛਾ ਲੱਗਿਆ। ਇਸ ਪਲੇ ਦੇ ਵਿੱਚ ਅਹ, ਜਿਹੜਾ ਅਲੱਗ-ਅਲੱਗ ਜਿਹੜੇ ਸੀਨ ਨੇ, ਉਹ ਜਿਹੜੇ ਦਿਖਾਏ ਗਏ ਨੇ, ਉਹਦੇ ਵਿੱਚ ਖਾਸ ਤੌਰ ਤੇ ਜਿਹੜਾ ਅਹ, ਬੱਚਿਆਂ ਦਾ ਆਪਣੇ ਦਾਦਿਆਂ ਦੇ ਨਾਲ, ਨਾਨਿਆਂ ਦੇ ਨਾਲ ਕੀ ਰਿਸ਼ਤਾ ਹੈ। ਅਹ, ਗੁਰਮੀਤ ਜੀ ਅਹ, ਨੇ ਜਿਹੜੇ ਕਿ ਐਮਏ ਥੀਏਟਰ ਨੇ ਔਰ ਇਹਨਾਂ ਨੇ ਜਿਹੜਾ ਇੱਕ ਦਾਦੇ ਦਾ ਰੋਲ ਕੀਤਾ ਹੈ, ਬਹੁਤ ਕਮਾਲ ਦਾ ਕੀਤਾ ਹੈ।
ਮੇਰਾ ਗੁੱਲੂ ਮੋਲੂ
ਮੇਰਾ ਪੁੱਤ ਹੋਇਆ, ਮੇਰੀ ਖੰਡ ਮਿਸ਼ਰੀ ਓਏ, ਮੇਰੀ ਖੰਡ ਮਿਸ਼ਰੀ।
ਉਹ ਦਾਦਾ, ਤੂੰ ਇੱਥੇ ਕਿਵੇਂ?
ਓਏ ਪੁੱਤ, ਮੈਂ ਤੈਨੂੰ ਮਿਲਣ ਆਇਆ ਸੀ। ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਦਾਗਾ।
ਉਹ ਲੈ, ਮੈਨੂੰ ਕਹਿ ਦਿੰਦਾ, ਮੈਂ ਆਪਣੇ ਜਹਾਜ਼ ਤੇ ਚੜ੍ਹ ਕੇ ਤੈਨੂੰ ਮਿਲਣ ਆ ਜਾਂਦਾ।
ਉਹ ਤੂੰ ਨਿੱਕੇ ਜਿਹੇ ਜਹਾਜ਼ ਵਿੱਚ ਏਡਾ ਵੱਡਾ ਕਿਵੇਂ ਬਹਿ ਕੇ ਆ ਜਾਂਦਾ? ਤੂੰ ਮੈਨੂੰ ਗੱਲ ਦੱਸ, ਤੈਨੂੰ ਮੇਰੀ ਯਾਦ ਆਉਂਦੀ ਸੀ ਕਿ ਨਹੀਂ?
ਨਾ। ਉਹ ਦਾਦਾ, ਤੇਰੀ ਬੜੀ ਯਾਦ ਆਉਂਦੀ ਸੀ। ਉਹ ਦਾਦਾ, ਬੜੇ ਦਿਨ ਹੋ ਗਏ ਤੂੰ ਮੈਨੂੰ ਘੋੜਾ ਬਣ ਕੇ ਝੂਟੇ ਨਹੀਂ ਦਿੱਤੇ। ਚਲੋ ਘੋੜਾ ਬਣ ਕੇ ਝੂਟੇ ਦੋ, ਮੈਨੂੰ ਨਹੀਂ ਪਤਾ।
ਪੁੱਤ, ਹੁਣ ਗੋਡੇ ਦੁਖਦੇ ਆ।
ਉਹ ਦਾਦਾ ਜੀ, ਮੈਨੂੰ ਨਹੀਂ ਪਤਾ, ਤੁਸੀਂ ਘੋੜਾ ਬਣ ਕੇ ਝੂਟੇ ਦੋ, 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 ਦੋ।
ਬੜਾ ਜਿੱਦੀ ਆ ਜੀ। ਚੱਲ ਦੇ ਦੇਣਾ ਝੂਟੇ, ਆਰਾਮ ਨਾਲ ਬੈਠੀ ਕਿ ਤੇਰੇ।
ਗੁਰਮੀਤ ਜੀ, ਥੀਏਟਰ ਦੀ ਤੁਸੀਂ ਐਮਏ ਹੋ, ਕਿਉਂਕਿ ਤੁਹਾਡਾ ਕੰਮ ਹੀ ਹੈ ਥੀਏਟਰ ਕਰਨਾ।
ਹਾਂਜੀ
ਅਹ ਕਿੰਨੇ ਸਮੇਂ ਤੁਸੀਂ ਨਾਟਕਾਂ ਦੇ ਵਿੱਚ ਕੰਮ ਕਰ ਰਹੇ ਹੋ?
ਸਰ, ਮੈਂ ਐਮਏ ਥੀਏਟਰ ਦੀ ਕੀਤੀ ਹੋਈ ਆ, ਪਿਛਲੇ ਸਾਲ ਦੋ ਹਜ਼ਾਰ ਤੇਈ ਚ ਪਾਸ ਆਊਟ ਹੋਇਆ ਜੀ। ਉਸ ਤੋਂ ਬਾਅਦ ਆਪਣੇ ਕੋਈ ਫਾਜ਼ਿਲਕਾ ਏਰੀਆ ਕਰਕੇ ਥੋੜਾ ਜਿਹਾ ਹੁਣ ਕਰਕੇ ਇੱਥੇ ਆਪਣੇ ਐਡੇ ਥੀਏਟਰ ਵਾਲੀ ਲਾਈਨ ਹੈ ਨਹੀਂ ਸੀ ਕੋਈ, ਤੇ ਫਿਰ ਮੈਂ ਨਾਟਰੰਗ ਟੀਮ ਨਾਲ ਕੰਟੈਕਟ ਕੀਤਾ, ਭੁਪਿੰਦਰ ਸਰ ਜੀ ਨਾਲ ਕੰਟੈਕਟ ਕੀਤਾ, ਉਹਨਾਂ ਨਾਲ ਮੇਰੀ ਵਾਰਤਾਲਾਪ ਹੋਈ ਤਾਂ ਉਹਨਾਂ ਨੇ ਮੈਨੂੰ ਆਪਣੀ ਟੀਮ 'ਚ ਜੁਆਇਨ ਕੀਤਾ। ਉਸ ਤੋਂ ਬਾਅਦ ਅਸੀਂ ਬਰਨਾਲੇ ਉਹਨਾਂ ਦੇ ਨਾਲ ਸ਼- ਕਰਕੇ ਆਏ, ਸ਼- ਅਹ ਨੁੱਕੜ ਨਾਟਕ ਵੀ ਕਰਕੇ ਆਏ, ਵਿੱਚੋਂ ਮੈਂ ਬੈਸਟ ਆਰਟਿਸਟ ਨਿਕਲਿਆ ਟੀਮ 'ਚੋਂ, ਤੇ ਭੰਗੜਾ ਵੀ ਬਹੁਤ ਐਟਮਾਂ ਕਰੀ, ਬਹੁਤ ਇਨਾਮ ਲੈ ਕੇ ਆਏ। ਸਾਡੇ ਆਹੀ ਅ, ਨਾਟਕ ਜਨਕ ਦੇ ਹੀ ਬਹੁਤ ਸਾਰੇ ਇਨਾਮ ਆਏ ਆ। ਤੇ ਉਸ ਦੇ ਉੱਦਾਂ ਕਰ ਤੇ ਅੱਜ ਫਿਰ ਵੀ ਸਾਡੇ ਗੁਰਜੰਟ ਸ- ਭਾਜੀ ਨੇ, ਸੀਨੀਅਰ ਆਰਟਿਸਟ ਨੇ ਸਾਡੇ ਤੋਂ, ਉਹ ਦਾਦੇ ਦਾ ਰੋਲ ਕਰ ਰਹੇ ਸੀ ਤੇ ਅਚਾਨਕ ਉਹਨਾਂ ਨੂੰ ਕੋਈ ਕੰਮ ਪੈਣ ਪੈ ਗਿਆ ਜੀ, ਉਹਨਾਂ ਨੂੰ ਜਾਣਾ ਪੈ ਗਿਆ। ਫਿਰ ਸਰ ਦਾ ਫੋਨ ਆਇਆ ਕਿ ਗੁਰਮੀਤ, ਇਦਾਂ ਕਰਕੇ ਤੂੰ ਪਲੇ ਤਾਂ ਦੇਖਿਆ ਹੋਇਆ ਤੇ ਦਾਦੇ ਦਾ ਰੋਲ ਕਰ ਲੇਗਾ? ਮੈਂ ਕਿਹਾ, ਸਰ ਕੋਈ ਗੱਲ ਨਹੀਂ, ਮੈਂ ਵੀ ਟਰਾਈ ਕਰੂੰਗਾ ਜਿੰਨਾ ਉਹ ਚੰਗਾ ਹੋ ਸਕੇ। ਫਿਰ ਉਸੇ ਲਈ ਫਿਰ ਪਿੱਛੇ ਨਾਟਕ ਕਰਕੇ ਆਏ, ਕੱਲ ਵੀ ਕਰਕੇ ਆਏ ਜੀ ਅਸੀਂ, ਇਹੀ ਪਲੇ ਕੀਤਾ ਸੀ, ਅੱਜ ਫੇਰ ਕਰਿਆ ਜੀ, ਤੇ ਉਹ ਜਿੰਨਾ ਕਰਿਆ ਤੁਹਾਡੇ ਸਾਹਮਣੇ।
ਇਹ- ਇਹ- ਇਸ ਨਾਟਕ ਦੇ ਵਿੱਚ ਤੁਸੀਂ ਅਹ, ਅਚਨਚੇਤ ਜਿਹੜਾ ਬਦਲਵਾਂ ਪਾਤਰ ਦੇ ਰੂਪ ਵਿੱਚ ਦਾਦੇ ਦਾ ਰੋਲ ਕੀਤਾ, ਅਹ, ਮਤਲਬ ਇਹ ਤੁਰੰਤ ਜਿਹੜਾ ਤਿਆਰ ਕਰਕੇ, ਤੁਰੰਤ ਸਕ੍ਰਿਪਟ ਪੜ੍ਹ ਕੇ ਤੁਸੀਂ ਇਹਦੇ ਵਿੱਚ ਰੋਲ ਕਰ ਲਿਆ।
ਹਾਂਜੀ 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 ਹਾਂਜੀ, ਮੈਂ ਰਾਤੋਂ ਰਾਤ ਸਕ੍ਰਿਪਟ ਤਿਆਰ ਕਰੀ ਜੀ, ਪੜ੍ਹਿਆ, ਸਮਝਿਆ ਉਹਨਾਂ ਨੂੰ। ਸਾਡੇ ਹਨੀ ਉਤਰੇਜਾ ਡਾਇਰੈਕਟਰ ਸਾਹਿਬ ਨੇ, ਉਹਨਾਂ ਤੋਂ ਪੁੱਛਿਆ ਵੀ ਕਿੱਦਾਂ ਮੂਡ ਚੇਂਜ ਕਰਨਾ ਜਾਂ ਕਿੱਦਾਂ ਸਭ ਕੁਝ ਲੈ ਕੇ ਆਉਣਾ। ਉਹ ਸਾਰੇ ਉਹਨਾਂ ਦੇ ਅਹ, ਪੁੱਛ ਕੇ ਉਹਨਾਂ ਤੋਂ ਜਿੱਦਾਂ ਉਹਨਾਂ ਨੂੰ ਚਾਹੀਦਾ ਸੀ, ਫਿਰ ਉੱਦਾਂ ਦਾ ਮੈਂ ਆਪਣੇ ਵੱਲੋਂ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ।
ਅਹ, ਬਤੌਰ ਥੀਏਟਰ ਆਰਟਿਸਟ ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਜੇ ਦੇਖੋ ਦੇਖੋ ਜੀ, ਮੇਰਾ ਜਿਹੜਾ ਇੱਥੇ ਇਸ ਟਾਈਮ ਕਰੈਕਟਰ ਸੀ ਵੀ ਦੁਨੀਆ ਨੂੰ ਇਹੀ ਸੁਨੇਹਾ ਸੀ ਵੀ ਜਿੰਨਾ ਵੀ ਹੋ ਸਕਦਾ ਬਜ਼ੁਰਗਾਂ ਨਾਲ ਤੁਸੀਂ ਮੋਹ ਪਿਆਰ ਨਾਲ ਰਹੋ, ਬਜ਼ੁਰਗਾਂ ਦੀ ਗੱਲਬਾਤ ਸੁਣੋ, ਉਹਨਾਂ ਦੇ ਦੁੱਖ ਤਕਲੀਫ ਸੁਣੋ। ਮੇਰੇ ਕਰੈਕਟਰ ਤੇ ਮੈਂ ਜਦੋਂ ਤੱਕ ਸਮਝਿਆ ਵੀ ਇਹੀ ਮੈਂ ਸੁਨੇਹਾ ਦੇਣਾ ਚਾਹੁੰਦਾ ਸੀ ਵੀ ਸਾਰੀ ਦੁਨੀਆ ਨੂੰ ਕਿ ਬਜ਼ੁਰਗਾਂ ਦੀ ਆਪਣੀ ਬਹੁਤ ਵੱਡੀ ਦੇਣ ਆ ਆਪਾਂ ਨੂੰ, ਉਹਨਾਂ ਦੇ ਬਾਵਜੂਦ ਹੀ ਆਪਾਂ ਇੱਥੇ ਪਹੁੰਚੇ ਆ। ਜੇ ਆਪਾਂ ਅੱਜ ਬਜ਼ੁਰਗਾਂ ਨੂੰ ਨਹੀਂ ਦੇਖ ਰਹੇ ਜਾਂ ਉਹਨਾਂ ਦੀ ਦੇਖਭਾਲ ਨਹੀਂ ਕਰ ਰਹੇ, ਉਹ ਸਾਡੇ ਲਈ ਬਹੁਤ ਮਾੜੀ ਗੱਲ ਹੈ ਜੀ। ਤਾਂ ਕਰਕੇ ਵੀ ਉਹ ਬਜ਼ੁਰਗਾਂ ਨੂੰ ਸ- ਅਹ ਲੋਕਾਂ ਨੂੰ ਸੁਨੇਹਾ ਸੀ, ਬਜ਼ੁਰਗਾਂ ਬਹੁਤ ਕੀਮਤੀ ਚੀਜ਼ ਆ, ਜਿਹਨੂੰ ਕਹਿੰਦੇ ਨੇ ਬੇਮੁੱਲੀ ਚੀਜ਼ ਆ ਬਜ਼ੁਰਗ ਆਪਣੇ, ਵੀ ਉਹਨਾਂ ਦੀ ਦੇਖਭਾਲ ਕਰੋ, ਉਹਨਾਂ ਦੇ ਨਾਲ ਰਹੋ, ਜਿੰਨਾ ਹੋ ਸਕਦਾ ਟਾਈਮ ਉਹਨਾਂ ਦੇ ਨਾਲ ਬਿਤਾਓ, ਤਾਂ ਜੋ ਉਹਨਾਂ ਦਾ ਵੀ ਜੀਅ ਲੱਗਿਆ ਰਹੇ। ਹਾਂਜੀ।
ਅਹ, ਇਹ ਨਾਟਕ ਜਨਕ ਦੇ ਸੀ ਪਾਤਰ, ਲੇਖਕ, ਡਾਇਰੈਕਟਰ ਜਿਨ੍ਹਾਂ ਨੇ ਦੱਸਿਆ ਕਿ ਕਿੰਨਾ ਹਾਲਾਤਾਂ ਦੇ ਵਿੱਚ ਇਹ ਨਾਟਕ ਦਾ ਜਿਹੜਾ ਰੂਪ ਹੈ ਉਹ ਨਿਖਰ ਕੇ ਸਾਹਮਣੇ ਆਇਆ ਔਰ ਵੱਖ-ਵੱਖ ਪਾਤਰਾਂ ਨੇ ਜਿਹੜਾ ਕੰਮ ਕੀਤਾ। ਜਲਾਲਾਬਾਦ ਦੇ ਚਾਹੇ ਕੋਈ ਉਦਯੋਗਪਤੀ ਸੀ, ਚਾਹੇ ਅਧਿਆਪਕ ਸੀ, ਚਾਹੇ ਆਮ ਵਰਗ ਸੀ, ਸਾਹਿਤਕਾਰ ਸੀ, ਚਾਹੇ ਐਡਵੋਕੇਟ ਸਨ, ਉਹਨਾਂ ਸਾਰੀਆਂ ਹੀ ਵੰਨਗੀਆਂ ਦੇ ਲੋਕਾਂ ਨੇ ਇਸ ਨਾਟਕ ਨੂੰ ਵੇਖਿਆ ਔਰ ਸ਼ਾਇਦ ਹੀ ਕੋਈ ਇਸ ਤਰ੍ਹਾਂ ਦੀ ਅੱਖ ਹੋਏਗੀ ਜਿਹੜੀ ਨਮ ਨਾ ਹੋਈ ਹੋਏਗੀ ਕਿ ਇਮੋਸ਼ਨਲ ਨਾ ਹੋਇਆ ਹੋਵੇ ਕਿ ਇਸ ਨਾਟਕ ਦਾ ਜਿਹੜਾ ਵੀ ਸੀਨ ਸੀ, ਜਿਹੜਾ ਵੀ ਮੈਸੇਜ ਸੀ, ਉਹ ਮੈਸੇਜ ਜਲਾਲਾਬਾਦ ਦੇ ਹਰ ਘਰ ਤੱਕ ਪਹੁੰਚਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਅਸੀਂ Theth Punjabi Tv ਵੱਲੋਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਔਰ ਖਾਸ ਤੌਰ ਤੇ ਉਮੀਦ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਵੀ ਇਹ ਜਿਹੜੇ ਸਾਰੇ ਪਾਤਰ ਨੇ ਉਹ ਸਾਡੀਆਂ ਸ਼ੁਭ ਕਾਮਨਾਵਾਂ ਦੇ ਨਾਲ ਸੁਸਾਇਟੀ ਨਾਲ ਸੰਬੰਧਿਤ, ਲੋਕਾਂ ਦੀਆਂ ਮੁਸ਼ਕਲਾਂ ਨਾਲ ਸੰਬੰਧਿਤ ਇਹ ਇਸ ਤਰ੍ਹਾਂ ਦੇ ਹੋਰ ਨਾਟਕ ਜਿਹੜੇ ਨੇ ਉਹ ਕਰਦੇ ਰਹਿਣਗੇ। ਆਪਣੇ ਸਹਿਯੋਗੀ ਹਰਪ੍ਰੀਤ ਮਹਿਮੀ ਅਤੇ ਕੁਲਦੀਪ ਬਰਾੜ ਦੇ ਨਾਲ ਪਰਮਜੀਤ ਢਾਬਾ, ਜਲਾਲਾਬਾਦ।